ਸੂਰਜ ਢਲ ਗਿਆ ਗੱਲਾਂ ਹੀ ਗੱਲਾਂ ਦੇ ਵਿੱਚ। ਲੇਖਕ ਗੁਰਜੀਤ ਸਿੰਘ ਗੁੱਗੂਆਣੇ ਜੀ। ਮੈਨੂੰ ਪੜ੍ਹਾਈ ਪੂਰੀ ਕਰਨ ਉਪਰੰਤ ਸ਼ਹਿਰ ਵਿੱਚ ਨੌਕਰੀ ਮਿਲ ਗਈ। ਮੈਂ ਪਰਿਵਾਰ ਸਮੇਤ ਸ਼ਹਿਰ ਹੀ ਰਹਿਣ ਲੱਗ ਪਿਆ, ਜਿਸ ਕਰਕੇ ਮੇਰਾ ਪਿੰਡ ਨਾਲੋਂ ਨਾਤਾ ਹੀ ਟੁੱਟ ਗਿਆ। ਕੁਝ ਸਾਲਾਂ ਬਾਅਦ ਮੈਂ ਆਪਣੇ ਪਰਿਵਾਰ ਨਾਲ ਦਸੰਬਰ ਦੀਆਂ ਛੁੱਟੀਆਂ ਕੱਟਣ ਲਈ ਪਿੰਡ ਆਇਆ। ਇੱਕ ਦਿਨ ਮੈਂ 3 ਕੁ ਵਜੇ ਘਰੋਂ ਬਾਹਰ ਟਹਿਲਣ ਲਈ ਚਲਾ ਗਿਆ। ਉੱਥੇ ਇੱਕ ਘਰ ਦੇ ਬਾਹਰ ਬਜ਼ੁਰਗ ਜੋੜਾ ਬੈਠਾ ਸੀ। ਮੇਰੀ ਆਦਤ ਸੀ ਕਿ ਰਾਹ ਵਿੱਚ ਮੈਨੂੰ ਕੋਈ ਵੀ ਬਜ਼ੁਰਗ ਮਿਲਦਾ, ਉਸ ਨੂੰ ਹੱਸ ਕੇ "ਸਤਿ ਸ੍ਰੀ ਅਕਾਲ ਬਜ਼ੁਰਗੋ" ਕਹਿ ਕੇ ਜ਼ਰੂਰ ਬੁਲਾਉਂਦਾ ਸੀ। ਅੱਜ ਵੀ ਜਦ ਮੈਂ ਬਜ਼ੁਰਗ ਜੋੜੇ ਨੂੰ ਬੁਲਾ ਕੇ ਅੱਗੇ ਜਾਣ ਲੱਗਾ ਤਾਂ ਉਹਨਾਂ ਮੈਨੂੰ ਕੋਲ ਬੁਲਾ ਕੇ ਪੁੱਛਿਆ, "ਪੁੱਤਰਾ, ਕੌਣ ਐ? ਪਹਿਚਾਣਿਆ ਨਹੀਂ।" ਮੇਰੇ ਦੱਸਣ ਤੇ ਉਹ ਖੁਸ਼ ਹੋ ਕੇ ਕਹਿੰਦੇ, "ਪੁੱਤ, ਤੇਰਾ ਚਾਚਾ ਲੱਗਦਾ ਮੈਂ। ਤੇਰੇ ਵੱਡਿਆਂ ਨਾਲ ਬਹੁਤ ਸਾਂਝ ਸੀ ਪਹਿਲਾਂ। ਫਿਰ ਸਮੇਂ ਅਤੇ ਹਾਲਾਤਾਂ ਹੱਥੋਂ ਹਾਰੇ ਪੁੱਤ ਸਭ ਤੋਂ ਦੂਰ ਹੋ ਗਏ।" ਉਹਨਾਂ ਮੈਨੂੰ ਆਪਣੇ ਕੋਲ ਬਿਠਾ ਲਿਆ। ਫਿਰ ਚਾਚੀ ਚਾਹ ਬਣਾ ਕੇ ਲੈ ਆਈ। ਮੇਰੇ ਮਨ੍ਹਾ ਕਰਨ ਤੇ ਚਾਚੀ ਮਨ ਜਿਹਾ ਭਰ ਕੇ ਕਹਿੰਦੀ, "ਪੀ ਲੈ ਪੁੱਤ, ਤੇਰੇ ਬਹਾਨੇ ਅਸੀਂ ਵੀ ਪੀ ਲਵਾਂਗੇ ਘੁੱਟ ਚਾਹ, ਨਹੀਂ ਤੇ ਹੁਣ ਪੁੱਤ ਭੁੱਖ ਪਿਆਸ ਮੁੱਕੀ ਪਈ ਐ।" ਮੈਨੂੰ ਬੇਚੈਨੀ ਜਿਹੀ ਹੋਈ ਤਾਂ ਮੈਂ ਪੁੱਛ ਲਿਆ ਕਿ ਇੰਨੇ ਉਦਾਸ ਕਿਉਂ ਹੋ? ਚਾਚਾ ਜੀ ਫਿਰ ਦੱਸਦੇ ਨੇ ਕਿ ਪੁੱਤ, ਜਦ ਤੋਂ ਘਰ ਸੁੰਨਾ ਹੋਇਆ, ਇਹ ਉਦੋਂ ਤੋਂ ਐਵੇਂ ਹੀ ਕਮਲੀਆਂ ਮਾਰਦੀ ਰਹਿੰਦੀ ਹੈ। ਹੁਣ ਮੇਰਾ ਮਨ ਜਾਣਨਾ ਚਾਹੁੰਦਾ ਸੀ ਕਿ ਪਿੰਡਾਂ ਦੇ ਖੁੱਲ੍ਹੇ ਮਾਹੌਲ ਵਿੱਚ ਵੀ ਇਹ ਉਦਾਸ ਅਤੇ ਬੁਝੇ-ਬੁਝੇ ਕਿਉਂ ਨੇ? ਮੈਂ ਬਹਾਨੇ ਨਾਲ ਕਿਹਾ, ਘਰ ਵਿੱਚ ਹੋਰ ਕੋਈ ਨਹੀਂ ਦਿਸਦਾ, ਕੀ ਗੱਲ? ਬੱਚੇ ਛੁੱਟੀਆਂ ਕੱਟਣ ਗਏ ਹੋਏ ਨੇ ਜਾਂ ਘੁੰਮਣ ਫਿਰਨ? ਫਿਰ ਚਾਚਾ ਜੀ ਦੇ ਦੱਸਣ ਲੱਗੇ, ਪੁੱਤ, ਇਹ ਦਾਤ ਰੱਬ ਕਿਸਮਤ ਵਾਲਿਆਂ ਨੂੰ ਦਿੰਦਾ ਹੈ। ਸਾਡੀ ਕਿਸਮਤ ਵਿੱਚ ਤਾਂ ਰੱਬ ਔਲਾਦ ਦਾ ਸੁੱਖ ਲਿਖਣਾ ਹੀ ਭੁੱਲ ਗਿਆ ਸੀ। ਚਾਚਾ ਦੱਸਦਾ ਕਿ ਵਿਆਹ ਤੋਂ ਕੁਝ ਸਾਲ ਪਹਿਲਾਂ ਸਾਡੇ ਕੋਈ ਬੱਚਾ ਨਹੀਂ ਹੋਇਆ। ਬਹੁਤ ਡਾਕਟਰਾਂ ਨੂੰ ਦਿਖਾਇਆ, ਮਹਿੰਗੇ-ਮਹਿੰਗੇ ਇਲਾਜ ਕਰਵਾਏ, ਥਾਂ-ਥਾਂ ਤੀਰਥਾਂ ਤੇ ਅਰਦਾਸਾਂ ਜਾ ਕੇ ਕੀਤੀਆਂ, ਮੱਥੇ ਰਗੜੇ ਕਿ ਰੱਬਾ, ਧੀ ਹੀ ਦੇ ਦੇ ਸਾਡੀ ਲਾਸ਼ ਨੂੰ ਸਾਂਭਣ ਲਈ, ਸਿਰਫ਼ ਸਾਨੂੰ ਬੁਢੇਪੇ ਤਾਂ ਸਾਂਭੂਗੀ। ਪਰ ਉਹਨੇ ਵੀ ਸਾਡੀ ਅਰਦਾਸ ਨਹੀਂ ਸੁਣੀ ਪੁੱਤ। ਫਿਰ 20 ਵਰ੍ਹੇ ਬਾਅਦ ਅਸੀਂ ਅਨਾਥ ਆਸ਼ਰਮ 'ਚ ਪੁੱਤ ਗੋਦ ਲੈ ਲਿਆ। ਉਸ ਨੂੰ ਪਾਲਿਆ ਤੇ ਉਹ ਹਰ ਸ਼ੈਅ ਲੈ ਕੇ ਦਿੱਤੀ ਉਸ ਨੂੰ ਜਿਸ ਤੇ ਵੀ ਉਸ ਨੂੰ ਹੱਥ ਧਰਿਆ। ਅੱਖਾਂ ਭਰਦਾ ਚਾਚਾ ਕਹਿੰਦਾ, ਪੁੱਤ, ਉਹਦਾ ਮਿੰਟ ਦਾ ਵਸਾਹ ਨਾ ਖਾਂਦਾ ਮੈਂ। ਉਸ ਨੂੰ ਆਪ ਸਕੂਲ ਛੱਡਣ ਜਾਂਦਾ ਸੀ ਤੇ ਜਦ ਤੱਕ ਛੁੱਟੀ ਨਹੀਂ ਹੁੰਦੀ ਸੀ, ਉੱਥੇ ਬੈਠਿਆ ਰਹਿਣਾ। ਇੱਕ ਦੁਕਾਨ ਤੇ ਜੇ ਉਹਨਾਂ ਚਾਹ ਦੇਣੀ ਪੈ ਗਈ ਤਾਂ ਵੀ ਲੈ ਕੇ ਦਿੰਦਾ ਉੱਥੋਂ ਪੁੱਤ। ਰੋਜ਼ ਉੱਥੇ ਬੈਠਦਾ ਸੀ ਤਾਂ ਸ਼ਰਮ ਦੇ ਮਾਰੇ ਮੰਗੀ ਨਹੀਂ ਸੀ ਜਾਂਦੀ ਕਦੇ। ਸੱਤਵੀਂ ਜਮਾਤ ਤੱਕ ਮੈਂ ਉਹਦੇ ਨਾਲ ਹੀ ਸਕੂਲ ਤੋਂ ਬਾਹਰ ਬੈਠਾ ਰਹਿੰਦਾ।
ਫਿਰ ਉਹ ਕਹਿੰਦਾ, ਪਾਪਾ, ਮੈਂ ਵੱਡਾ ਹੋ ਗਿਆ, ਹੁਣ ਮੈਂ ਇਕੱਲਾ ਸਕੂਲ ਜਾਇਆ ਕਰੂੰ। ਹੁਣ ਪਛਤਾਉਂਦਾ ਹਾਂ, ਕਿਉਂ ਮੰਨੀ ਉਹਦੀ ਇਹ। ਕੀ ਪਤਾ ਮੇਰਾ ਪੁੱਤ ਮੇਰੇ ਕੋਲ ਹੁੰਦਾ। ਮੈਂ ਹੁਣ ਚਾਚਾ ਚਾਚੀ ਨਾਲ ਕੀ ਹੋਇਆ ਜਾਣੇ ਬਿਨਾਂ ਘਰ ਵਾਪਸ ਨਹੀਂ ਸੀ ਜਾਣਾ ਚਾਹੁੰਦਾ। ਹੁਣ ਚਾਚੀ ਦੱਸਦੀ ਐ ਕਿ ਪੁੱਤ ਘਰੋਂ ਸਕੂਲ ਤੇ ਸਕੂਲੋਂ ਸਿੱਧਾ ਘਰ ਆਉਂਦਾ ਤੇ ਸਾਰਾ ਸਮਾਂ ਘਰ ਹੀ ਗੁਜ਼ਾਰਦਾ। ਇਵੇਂ ਹੀ ਦੱਸਦੀ, 10ਵੀਂ ਤੱਕ ਦੀ ਪੜ੍ਹਾਈ ਉਹਨੇ ਪੂਰੀ ਕਰ ਲਈ। ਫਿਰ ਜਿੱਦ ਕਰਕੇ ਹੋਰ ਸਕੂਲ ਬਦਲ ਲਿਆ, ਜਿੱਥੇ ਉਹਦੇ ਦੋਸਤ ਬਣਨ ਲੱਗੇ। ਉਹਨਾਂ ਦੀ ਮਾੜੀ ਸੰਗਤ ਵਿੱਚ ਪੁੱਤ ਉਹ ਨਸ਼ੇ ਕਰਨ ਲੱਗ ਪਿਆ। ਸਾਨੂੰ ਪਤਾ ਹੀ ਨਾ ਲੱਗਿਆ। ਹੌਲੀ-ਹੌਲੀ ਕਿਤੇ ਜਦ ਉਹ ਖਸਮਾਂ ਖਾਣਾ ਚਿੱਟਾ ਖਾਣ ਲੱਗ ਪਿਆ ਤੇ ਦੋਸਤਾਂ ਨਾਲ ਮਿਲ ਕੇ ਚੋਰੀਆਂ ਕਰਨ ਲੱਗ ਪਿਆ ਤੇ ਸਾਨੂੰ ਉਲਾਂਭੇ ਆਉਣ ਲੱਗ ਪਏ। ਹੁਣ ਉਹਦਾ ਡਰ ਜਾਂਦਾ ਰਿਹਾ ਤੇ ਚੋਰੀ ਠੱਗੀ ਨਾਲ ਵੀ ਕੁਝ ਨਾ ਬਣਦਾ ਤਾਂ ਪੁੱਤ ਸਾਨੂੰ ਦੋਹਾਂ ਨੂੰ ਕੁੱਟ ਕੇ ਪੈਸੇ ਲੈ ਜਾਂਦਾ, ਜਿੰਨੇ ਰੁਪਈਏ ਚਾਹੀਦੇ ਹੁੰਦੇ। ਚਾਚੀ ਦਾ ਗੱਚ ਭਰ ਆਇਆ। ਹੁਣ ਚਾਚਾ ਬੋਲਦਾ। ਫਿਰ ਪੁੱਤ ਹੁਣ ਤੇ ਥਾਂ-ਥਾਂ ਮੇਰੇ ਸਿਰ ਵਿੱਚ ਸਫਾਹ ਪਾਉਣ ਲੱਗ ਗਿਆ ਸੀ। ਰੋਜ਼ ਵਾਂਗੂੰ ਮੈਨੂੰ ਬਿਨਾਂ ਗਲਤੀ ਤੋਂ ਪੰਚਾਇਤ ਤੇ ਨਮੋਸ਼ੀ ਸਹਿਣੀ ਪੈਂਦੀ ਸੀ। ਲੋਕ ਹੱਸਦੇ ਸੀ ਸਾਡੇ ਤੇ, ਪਰ ਪੁੱਤ ਕੀ ਪਤਾ ਇਹ ਚੰਦਰੇ ਨਸ਼ੇ ਨੇ ਕਿਹਦੇ ਪੁੱਤ ਨੂੰ ਖਾ ਜਾਣਾ। ਪੁੱਤ ਮੈਂ ਅੱਕੇ ਨੇ ਉਹਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਜਮ੍ਹਾਂ ਕਰਵਾ ਦਿੱਤਾ। ਮੇਰੇ ਲਈ ਮੇਰਾ ਪੁੱਤ ਜ਼ਰੂਰੀ ਸੀ। ਮੈਂ ਕੀ ਕਰਨੀ ਸੀ ਇਹ ਜ਼ਮੀਨ ਜਾਇਦਾਦ। ਮੈਂ ਲੱਖਾਂ ਰੁਪਏ ਖਰਚ ਤੇ ਇਹਨਾਂ ਸੈਂਟਰਾਂ ਵਿੱਚ, ਪਰ ਉਹ ਨਸ਼ਾ ਤੇ ਘਟਣ ਦੀ ਥਾਂ ਵੱਧਦਾ ਹੀ ਜਾਂਦਾ ਸੀ। ਹੁਣ ਸਾਲ ਬਾਅਦ ਅਸੀਂ ਉਸ ਨੂੰ ਘਰ ਲੈ ਆਉਂਦੇ। ਮੈਂ ਹਰ ਸਮੇਂ ਇੱਕ ਸਾਏ ਵਾਂਗ ਉਸਦੇ ਨਾਲ ਰਹਿੰਦਾ। ਜਿੱਥੇ ਵੀ ਜਾਣਾ, ਇਕੱਠੇ ਜਾਣਾ। ਫਿਰ ਕੁਝ ਫਰਕ ਪੈਣ ਲੱਗਾ ਉਹਦਾ ਵੀ ਸ਼ਾਇਦ ਹੁਣ ਉਹ ਨਸ਼ਾ ਛੱਡ ਗਿਆ। ਉਸ ਲਈ ਰਿਸ਼ਤਾ ਆਇਆ ਤੇ ਅਸੀਂ ਉਸਦਾ ਵਿਆਹ ਕਰ ਦਿੱਤਾ। ਹੁਣ ਪਤਾ ਨਹੀਂ ਇਹ ਵੀ ਭੁੱਲ ਸੀ ਜਾਂ ਗਲਤੀ ਸੀ। ਭੁੱਲ ਪੁੱਤ ਅਣਜਾਣੇ ਵਿੱਚ ਹੋਈ ਵੀ ਮੈਂ ਸਦਾ ਨਾਲ ਰਹਿੰਦਾ ਸੀ। ਇੱਕ ਪਲ ਵੀ ਅੱਖੋਂ ਓਹਲੇ ਨਹੀਂ ਸੀ ਹੋਣ ਦਿੰਦਾ ਵੀ ਉਹ ਛੱਡ ਗਿਆ ਨਸ਼ਾ। ਗਲਤੀ ਇਸ ਲਈ ਕਿ ਉਹ ਧੀ ਵੀ ਰੁਲ ਗਈ ਮੇਰੇ ਪੁੱਤ ਕਰਕੇ। ਵਿਆਹ ਤੋਂ ਬਾਅਦ ਪੁੱਤ ਉਹ ਨੂੰਹ ਦੇ ਬਹਾਨੇ ਪੈਸੇ ਮੰਗਦਾ। ਹੁਣ ਉਹਨੂੰ ਖੁੱਲ੍ਹ ਮਿਲ ਗਈ ਸੀ ਤੇ ਉਹ ਮੇਰੀ ਕੈਦ ਚੋਂ ਵੀ ਰਿਹਾਅ ਹੋ ਗਿਆ ਸੀ। ਸਹੁਰੇ ਜਾਣ ਜਾਂ ਨੂੰਹ ਨੂੰ ਬਾਜ਼ਾਰ ਲਿਜਾਣ ਦੇ ਬਹਾਨੇ ਮੋਟੀ ਰਕਮ ਲੈ ਲੈਣੀ। ਹੁਣ ਰੁਪਏ ਪੈਸੇ ਦੀ ਖੁੱਲ੍ਹ ਵਿੱਚ ਉਹ ਫਿਰ ਨਸ਼ਾ ਕਰਨ ਲੱਗ ਪਿਆ। ਹੁਣ ਤਾਂ ਘਰ ਦਾ ਸਮਾਨ ਵੀ ਵੇਚਣ ਲੱਗ ਪਿਆ ਸੀ। ਇੱਕ ਸਵੇਰ ਉਹਨੂੰ ਫੋਨ ਆਇਆ, ਮੇਰੇ ਪੁੱਛਣ ਤੇ ਕਹਿੰਦਾ, ਦੋਸਤ ਦਾ ਫੋਨ ਹੈ। ਉਸ ਦਿਨ ਤੇਰੀ ਚਾਚੀ ਕਿਤੇ ਵਾਢੇ ਗਈ ਹੋਈ ਸੀ। ਮੇਰੇ ਤੋਂ 5000 ਮੰਗਿਆ, ਮੈਂ ਨਹੀਂ ਦਿੱਤਾ ਤਾਂ ਮੈਨੂੰ ਕੁੱਟਣ ਲੱਗਾ ਤਾਂ ਨੂੰਹ ਨੇ 1000 ਰੁਪਏ ਦੇ ਕੇ ਮੈਨੂੰ ਛੁਡਵਾਇਆ ਉਸ ਹੱਥੋਂ ਕੁੱਟ ਖਾਂਦੇ ਨੂੰ। ਉਸ ਦਿਨ ਪੱਕੀ ਰੋਟੀ ਵੀ ਕਿਸੇ ਨੇ ਨਹੀਂ ਖਾਧੀ। ਇੱਦਾਂ ਪਹਿਲਾਂ ਵੀ ਬਹੁਤ ਵਾਰ ਹੁੰਦਾ ਸੀ। ਫਿਰ ਮੁੰਡੇ ਦਾ ਫੋਨ ਆਉਂਦਾ, ਉਸਦੇ ਨਾਲ ਮੋਟਰਸਾਈਕਲ ਤੇ ਚਲਾ ਜਾਂਦਾ।
ਕੌਣ ਸੀ ਉਹ ਮੁੰਡਾ, ਕਿੱਥੇ ਗਏ, ਕਿਸੇ ਨੂੰ ਕੁਝ ਨਹੀਂ ਸੀ ਪਤਾ। ਪਰ 2 ਕੁ ਘੰਟੇ ਬਾਅਦ ਇੱਕ ਫੋਨ ਆਇਆ, ਜਿਸ ਨੇ ਸਾਡੇ ਹੋਸ਼ ਉਡਾ ਦਿੱਤੇ। ਉਸ ਦਿਨ ਸਾਡੇ ਘਰ ਦਾ ਚੰਨ ਸਦਾ ਲਈ ਛੁਪ ਗਿਆ। ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਲਈ। ਆਪਣੀ ਕਾਰਵਾਈ ਕਰਕੇ ਅਗਲੇ ਦਿਨ ਲਾਸ਼ ਦਿੱਤੀ। ਉਹ ਤੇ ਆਖਰੀ ਵਾਰ ਮੂੰਹ ਵੇਖਣਾ ਵੀ ਨਸੀਬ ਨਹੀਂ ਹੋਇਆ। ਕਹਿੰਦੇ ਉਸਦਾ ਸਾਰਾ ਸਰੀਰ ਹੀ ਨਸ਼ੇ ਦੀ ਓਵਰਡੋਜ਼ ਕਰਕੇ ਫਟ ਗਿਆ ਸੀ। ਮੈਂ ਆਪਣੇ ਹੱਥੀਂ ਪੁੱਤ ਦੀ ਦੇਹ ਨੂੰ ਲਾਂਬੂ ਲਾਇਆ। ਉਸ ਦਿਨ ਕੱਖੋਂ ਹੌਲਾ ਹੋ ਗਿਆ ਸੀ ਮੈਂ। ਜਿੱਦ ਕਰ ਅਸੀਂ ਨੂੰਹ ਨੂੰ ਭੋਗ ਤੱਕ ਆਪਣੇ ਕੋਲ ਰੱਖਿਆ। ਭੋਗ ਤੋਂ ਬਾਅਦ ਨੂੰਹ ਨੂੰ ਉਹਦੇ ਪੇਕੇ ਲੈ ਗਏ। ਫਿਰ ਕੀ ਕਹਿ ਰੋਕਦੇ, ਅਸੀਂ ਤੇ ਆਪਣੇ ਪੁੱਤ ਨੂੰ ਵੀ ਗਵਾ ਲਿਆ ਤੇ ਉਸ ਮਲੂਕ ਜਿੰਦ ਦਾ ਸਰਾਪ ਵੀ ਲੈ ਲਿਆ, ਜੋ ਭਰ ਜਵਾਨੀ 'ਚ ਵਿਧਵਾ ਹੋ ਗਈ। ਸਾਰੇ ਰੰਗਾਂ ਤੋਂ ਬੇਮੁਖ ਹੋ ਗਈ। ਅਜੇ ਤੇ 6 ਮਹੀਨੇ ਹੀ ਹੋਏ ਸੀ ਉਸ ਦੇ ਵਿਆਹ ਨੂੰ। ਉਹਦੀ ਤੇ ਸ਼ਗਨਾਂ ਦੀ ਮਹਿੰਦੀ ਤੇ ਚੂੜਾ ਵੀ ਨਹੀਂ ਸੀ ਉਤਰਿਆ। ਫਿਰ ਉਹਦਾ ਝੋਰਾ ਵੀ ਖਾਂਦਾ। ਕੀ ਦੇਖਿਆ ਸੀ ਅਜੇ ਜਵਾਕੜੀ ਨੇ। ਇਹ ਕਹਿੰਦੇ ਹੋਏ ਦੋਹਾਂ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੰਝੂਆਂ ਨੇ ਮੇਰਾ ਮਨ ਫਿਰ ਭਰ ਆਇਆ। ਕੁਝ ਰੁਕ ਚਾਚਾ ਫਿਰ ਬੋਲਿਆ, ਉਸ ਦਿਨ ਤੋਂ ਬਾਅਦ ਅਸੀਂ ਘਰ ਵਿੱਚ ਦੋਵੇਂ ਰਹਿੰਦੇ ਹਾਂ। ਰੋਜ਼ ਤੇਰੀ ਚਾਚੀ ਉਹਦੇ ਕਮਰੇ ਵਿੱਚ ਜਾ ਕੇ ਉਸ ਦੀ ਤਸਵੀਰ ਨਾਲ ਗੱਲਾਂ ਕਰਦੀ ਰਹਿੰਦੀ ਹੈ, ਕਦੇ ਉਹਦੇ ਕੱਪੜੇ ਠੀਕ ਕਰਦੀ ਹੈ ਤੇ ਉਦੋਂ ਪੁੱਤ ਪੱਕੀ ਰੋਟੀ ਕਲੇਸ਼ ਕਰਕੇ ਨਹੀਂ ਖਾਂਦੇ ਸੀ ਤੇ ਹੁਣ ਉਹਦੇ ਬਿਨਾਂ ਰੋਟੀ ਬਣਾਉਣ ਦਾ ਦਿਲ ਨਹੀਂ ਕਰਦਾ। ਏਦਾਂ ਸੂਰਜ ਢਲ ਗਿਆ। ਗੱਲਾਂ ਹੀ ਗੱਲਾਂ ਵਿੱਚ ਮੈਂ ਇਜਾਜ਼ਤ ਲੈ ਕੇ ਘਰ ਆ ਗਿਆ, ਪਰ ਮੇਰਾ ਦਿਲ ਦਿਮਾਗ ਅਜੇ ਵੀ ਉੱਥੇ ਹੀ ਸੀ। ਫਿਰ ਮੈਨੂੰ ਫਰੀਦ ਜੀ ਦਾ ਸ਼ਲੋਕ ਯਾਦ ਆਇਆ। ਇਕਨਾਂ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਇਕਨਾਂ ਦੇ ਘਰ ਧੀਆਂ, ਧੀਆਂ ਘਰ ਦੋਹਤਰੇ, ਇਕਨਾਂ ਦੇ ਘਰ ਇੱਕ ਹੀ ਜੰਮ ਕੇ ਜਾਏ ਮਰ। ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਸੱਚੀਂ ਜਿਨ੍ਹਾਂ ਨੂੰ ਇੱਕ ਦੇ ਕੇ ਵੀ ਉਸ ਸਾਹਿਬ ਨੇ ਖੋਹ ਲਿਆ ਹੋਵੇ, ਉਹ ਮਾਪੇ ਕਿੱਦਾਂ ਦਿਨ ਕੱਟਦੇ ਐ। ਪਰ ਉਸ ਡਾਢੇ ਅੱਗੇ ਕਿਸ ਦਾ ਜ਼ੋਰ ਚੱਲਦੈ? ਕੌਣ ਹੈ ਜੋ ਉਸਨੂੰ ਆਖੇ ਵੀ ਇੱਦਾਂ ਨਾ, ਇੱਦਾਂ ਕਰ। ਸਾਰੀ ਰਾਤ ਮੈਂ ਬੇਚੈਨੀ ਵਿੱਚ ਕੱਟੀ। ਇਹ ਹਾਲਾਤ ਸਾਡੇ ਪੰਜਾਬ ਦੇ ਘਰ ਘਰ ਦੀ ਤਰਾਸਦੀ ਹੈ। ਪਤਾ ਨਹੀਂ ਕਿੰਨੇ ਕੁ ਮਾਂ-ਬਾਪ ਆਪਣੇ ਪੁੱਤਰਾਂ ਨੂੰ ਯਾਦ ਕਰ ਚਾਚਾ ਚਾਚੀ ਵਾਂਗ ਦਿਨ ਕੱਟ ਰਹੇ ਹੋਣਗੇ। ਤੁਹਾਨੂੰ ਇਹ ਕਹਾਣੀ ਬਹੁਤ ਹੀ ਦੁਖੀ ਲੱਗੀ ਹੋਵੇਗੀ। ਧੰਨਵਾਦ ਜੀ।